ਹਾਂਜੀ ਵੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਤੂੜੀ ਦਾ ਕੰਮ ਚੱਲ ਰਿਹਾ ਜੀ, ਮਾਰੋ ਮਾਰ ਮਸ਼ੀਨਾਂ ਚੱਲ ਰਹੀਆਂ ਨੇ। ਤੇ ਚੱਲਦੀ ਮਸ਼ੀਨ ਦਾ ਕੋਈ ਨਹੀਂ ਪਤਾ ਲੱਗਦਾ ਜੀ ਕਦੋਂ ਖੜਤ ਪੈ ਜਾਵੇ। ਕੱਲ੍ਹ ਸਾਡੀ ਅੱਧੀ ਦਿਹਾੜੀ ਖਰਾਬ ਹੋ ਗਈ। ਕੱਲ੍ਹ ਬੈਰਿੰਗ ਆਵਾਜ਼ ਕਰਦਾ ਜੀ, ਕੱਲ੍ਹ ਆਵਾਜ਼ ਜੀ ਕਰ ਰਿਹਾ ਤਾ, ਦੁਪਹਿਰ ਤੇ ਬਾਅਦ ਜ਼ਿਆਦਾ ਆਵਾਜ਼ ਲੱਗ ਗਿਆ ਕਰਨ ਵੀ। ਅਸੀਂ ਕਿਹਾ ਬੈਰਿੰਗ ਚੇਂਜ ਕਰ ਦਿੰਦੇ ਆ। ਬੈਰਿੰਗ ਚੇਂਜ ਕਰਿਆ ਬਾਈ ਨੇ, ਘਰਾਂ ਲਿਆ ਕੇ ਬੈਰਿੰਗ ਚੇਂਜ ਕਰਤਾ। ਤੇ ਫੇਰ ਜਦੋਂ ਚਲਾਈ ਫੇਰ ਆਵਾਜ਼ ਕਰੇ ਉੱਕਣੀ। ਤੇ ਮਿਸਤਰੀ ਨੂੰ ਫੋਨ ਕਰਿਆ, ਮਿਸਤਰੀ ਕਹਿੰਦਾ ਵੀ ਜਿਹੜੀ ਸ਼ਾਫਟ ਆ ਪੱਖੇ ਵਾਲੀ, ਪੱਖੇ ਵਾਲਾ ਬੈਰਿੰਗ ਦਾ ਜੀ ਪਿਛਲਾ, ਕਹਿੰਦਾ ਵੀ ਉਹਦਾ ਸਾਈਜ਼ ਬਣਾਉਣਾ ਪੈਣਾ ਉਹ 'ਚ, ਵੀ ਘਸ ਗਈ ਉਹ, ਵੀ ਤਾਂ ਆਵਾਜ਼ ਕਰ ਰਿਹਾ। ਫਿਰ ਕੱਲ੍ਹ ਵਰਕਸ਼ਾਪ 'ਚ ਲੈ ਗਈ ਮਸ਼ੀਨ ਨੂੰ, ਅੱਧੀ ਦਿਹਾੜੀ ਖਰਾਬ ਹੋ ਗਈ, ਦਸ ਕੁ ਟਰਾਲੀਆਂ ਬਣੀਆਂ ਕੱਲ੍ਹ ਤਾਂ। ਫਿਰ ਉਹਨੇ ਸਾਈਜ਼ ਬਣਾ ਕੇ ਬੈਰਿੰਗ ਫਿੱਟ ਕਰਿਆ, ਹੁਣ ਐਨ ਓਕੇ ਚੱਲਦੀ ਹੈ ਜੀ ਮਸ਼ੀਨ, ਹੁਣ ਚੱਲ ਰਹੀ ਐਨ, ਬਾਈ ਚਲਾ ਰਿਹਾ। ਮਸ਼ੀਨਰੀ ਹੈ ਜੀ, ਮਸ਼ੀਨਰੀ ਦਾ ਕੋਈ ਨਹੀਂ ਪਤਾ ਲੱਗਦਾ ਕਦੋਂ ਚੱਲਦੀ ਚੱਲਦੀ ਖੜ ਜਾਵੇ। ਸੀਜ਼ਨ ਚੱਲ ਰਿਹਾ ਪੂਰਾ ਜ਼ੋਰਾਂ ਤੇ। ਇੱਕ ਮਸ਼ੀਨ ਉਹ ਚੱਲ ਰਹੀ ਹੈ ਆਪਣੇ ਗੁਆਂਢੀਆਂ ਦੀ, ਉਹ ਵੀ ਜੌਂਡੀਅਰ ਵਾਲੀ। ਤੇ ਇੱਕ ਮੁੰਡਾ ਆ ਗਿਆ ਟਰਾਲੀ ਲੈ ਕੇ, ਖਾਲੀ ਕਰਕੇ ਆ ਗਿਆ। ਬਾ ਬਾਈ ਦਾ ਜਿਹਦੇ ਮਸ਼ੀਨ ਤੂੜੀ ਕਰ ਰਹੇ ਆ, ਇਹ ਦੋ ਕੁ ਦਿਨ ਦਾ ਕੰਮ ਰਹਿ ਗਿਆ, ਫਿਰ ਆਪਾਂ ਆਪਣੀ ਬਣਾਉਣੀ ਆ। ਆਪਣਾ ਹਲੇ ਸਾਰਾ ਕੰਮ ਪਿਆ। ਤੇ ਜਦੋਂ ਆਪਾਂ ਮਹਿੰਦਰਾ ਨੋਵੋ ਲਾਵਾਂਗੇ, ਉਹ ਵੀ ਦਿਖਾਵਾਂਗੇ ਤੁਹਾਨੂੰ ਚੱਲਦਾ। ਮੌਸਮ ਤਾਂ ਜੀ ਹੁਣ ਸਾਫ਼ ਆ, ਪਹਿਲਾਂ ਦੋ ਦਿਨ ਮੌਸਮ ਨੇ ਹੈਰਾਨ ਕਰਕੇ ਰੱਖੇ ਆ, ਚੱਲੇ ਨਹੀਂ ਕੰਮ। ਚਲੋ ਠੀਕ ਹੈ ਵੀਰ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਫੇਸਬੁੱਕ ਤੇ ਲਾਈਕ ਕਰਿਓ, ਫੋਲੋ ਕਰਿਓ ਜੀ, ਤੇ YouTube ਤੇ ਲਾਈਕ ਕਰਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ, Guru nanak Dairy Farm ਨੂੰ। ਧੰਨਵਾਦ।